ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਪ੍ਰਭਜੋਤ ਕੌਰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਤੇ ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਅਸੀਂ ਤੁਹਾਡੇ ਲਈ ਬਹੁਤ ਹੀ ਪਿਆਰੀ ਕਲੈਕਸ਼ਨ ਲੈ ਕੇ ਆਉਂਦੇ ਹਾਂ। ਜਦੋਂ ਵੀ ਲੈ ਕੇ ਆਉਂਦੇ ਹਾਂ ਵੀਡੀਓ, ਤੁਹਾਡੇ ਲਈ ਕੁਝ ਨਵਾਂ ਲੈ ਕੇ ਆਉਂਦੇ ਹਾਂ। ਤੇ ਪਲੀਜ਼ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ, ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ, ਵੀਡੀਓ ਦੇ ਵਿੱਚ ਸਾਰੇ ਫੈਬਰਿਕ ਬਾਰੇ ਦੱਸਿਆ ਹੁੰਦਾ, ਕਿਉਂਕਿ ਕਾਫੀ ਭੈਣਾਂ ਦੇ ਫਿਰ ਕਮੈਂਟ ਹੁੰਦੇ ਨੇ ਕਿ ਦੀਦੀ ਵੀਡੀਓ, ਇਹ ਫੈਬਰਿਕ ਕੀ ਹੈ, ਇਹਦੇ ਪ੍ਰਾਈਸ ਕੀ ਨੇ। ਜੋ ਵੀ ਅਸੀਂ ਤੁਹਾਡੇ ਲਈ ਕਲੈਕਸ਼ਨ ਲੈ ਕੇ ਆਉਂਦੇ ਹਾਂ, ਉਹਦੇ ਵਿੱਚ ਪ੍ਰਾਈਸ ਵੀ ਮੈਂਸ਼ਨ ਕੀਤੇ ਹੁੰਦੇ ਨੇ, ਫੈਬਰਿਕ ਬਾਰੇ ਵੀ ਦੱਸਿਆ ਹੁੰਦਾ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਸਕਰੀਨ ਦੇ ਉੱਪਰ ਮੇਰਾ WhatsApp number show ਹੋ ਰਿਹਾ। ਤੁਹਾਨੂੰ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਇੱਥੇ ਮੈਂ ਕੁਝ ਦੱਸਣਾ ਚਾਹਾਂਗੀ, ਕਾਫੀ ਭੈਣਾਂ ਮੈਨੂੰ ਨਾ ਸਪੈਸ਼ਲ WhatsApp ਤੇ ਮੈਸੇਜ ਕਰਦੀਆਂ ਨੇ, ਦੀਦੀ ਆਪਾਂ ਨੇ ਆਰਡਰ ਕਿਵੇਂ ਕਰਨਾ ਹੈ? ਤੇ ਮੈਂ ਵੀਡੀਓ ਦੇ ਵਿੱਚ ਦੱਸਿਆ ਹੁੰਦਾ ਕਿ ਮੇਰਾ ਉੱਪਰ ਨੰਬਰ ਸ਼ੋ ਹੋ ਰਿਹਾ, ਤੁਸੀਂ ਉੱਥੇ WhatsApp ਤੇ ਜਾ ਕੇ ਇਹਨਾਂ ਚੋਂ ਕੋਈ ਸੂਟ ਪਸੰਦ ਹੈ, ਸਕਰੀਨਸ਼ਾਟ ਲਓ, ਮੈਨੂੰ WhatsApp ਤੇ ਸੈਂਡ ਕਰੋ ਕਿ ਦੀਦੀ ਅਸੀਂ ਆਹ ਸੂਟ ਬਾਈ ਕਰਨਾ ਚਾਹੁੰਦੇ ਹਾਂ, ਤੇ ਅਸੀਂ ਸੂਟ ਤੁਹਾਡਾ ਕੋਰੀਅਰ ਕਰਵਾ ਦਾਂਗੇ। ਤੁਸੀਂ ਵਿਦ ਸਟਿਚਿੰਗ ਲੈਣਾ ਜਾਂ ਵਿਦਆਊਟ ਸਟਿਚਿੰਗ ਲੈਣਾ, ਉਹ ਤੁਹਾਨੂੰ ਮਿਲ ਜਾਏਗਾ। ਤੁਸੀਂ ਮੈਨੂੰ ਆਪਣਾ ਪ੍ਰੋਪਰ ਐਡਰੈਸ ਭੇਜਣਾ, ਪੇਮੈਂਟ ਤੁਸੀਂ ਮੈਨੂੰ ਜੀਪੇ ਕਰ ਸਕਦੇ ਹੋ, ਜੇ ਤੁਸੀਂ ਫੋਰਨ ਤੇ ਹੋ ਤਾਂ ਤੁਸੀਂ ਮੈਨੂੰ ਵੈਸਟਰਨ ਯੂਨੀਅਨ ਕਰ ਸਕਦੇ ਹੋ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਕਰਦੇ ਹਾਂ ਸ਼ੁਰੂ ਆਪਣੇ ਫਸਟ ਸੂਟ ਤੋਂ। ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ। ਫੈਸਟੀਵਲ ਸੀਜ਼ਨ ਆ ਰਹੇ ਨੇ, ਤੁਹਾਨੂੰ ਪਤਾ ਹੀ ਹੈ, ਥੋੜਾ ਬਿਜ਼ੀ ਹੋਣ ਕਰਕੇ, ਕਰਵਾ ਚੌਥ ਕਰਕੇ ਕਾਫੀ ਬਿਜ਼ੀ ਸੀ ਅਸੀਂ, ਤੇ ਕੋਈ ਵੀਡੀਓ ਸ਼ੂਟ ਨਹੀਂ ਹੋਈ ਕਿਉਂਕਿ ਕਸਟਮਰ ਡਾਇਰੈਕਟ ਸਾਰੇ ਘਰੇ ਹੀ ਆ ਰਹੇ ਸੀ। ਤੇ ਲਓ ਜੀ, ਅੱਜ ਲੈ ਕੇ ਆਏ ਤੁਹਾਡੇ ਲਈ ਫੈਬਰਿਕ ਔਰਗੈਂਜ਼ਾ, ਭੈਣਾਂ ਦੀ ਡਿਮਾਂਡ ਸੀ, ਤੇ ਇਹ ਫੈਬਰਿਕ ਤੁਸੀਂ ਸਰਦੀ ਦੇ ਵਿੱਚ ਆਰਾਮ ਨਾਲ ਵੇਅਰ ਕਰ ਸਕਦੇ ਹੋ। ਤੇ ਲਓ ਜੀ, ਬਹੁਤ ਸੋਹਣਾ ਫੈਬਰਿਕ ਲੈ ਕੇ ਆਏ ਹਾਂ। ਫੈਬਰਿਕ ਤੁਸੀਂ ਸਰਦੀ ਦੇ ਵਿੱਚ ਵੇਅਰ ਕਰ ਸਕਦੇ ਹੋ। ਔਰਗੈਂਜ਼ਾ ਫੈਬਰਿਕ ਰਹੇਗਾ ਤੇ ਪਿਓਰ ਕਰੇਪ ਦੀ ਨਾਲ ਬਾਟਮ ਰਹੇਗੀ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਔਰ ਪ੍ਰਿੰਟ ਬਹੁਤ ਸੋਹਣਾ। ਭੈਣਾਂ ਦੀ ਡਿਮਾਂਡ ਸੀ ਕਿ ਵਰਕ ਦੇ ਵਿੱਚ ਕੁਝ ਚਾਹੀਦਾ, ਹਲਕਾ ਵਰਕ ਹੋਵੇ, ਜ਼ਿਆਦਾ ਹੈਵੀ ਵਰਕ ਨਾ ਹੋਵੇ, ਤੇ ਅਸੀਂ ਤੁਹਾਡੇ ਲਈ ਕੁਝ ਸਪੈਸ਼ਲ ਲੈ ਕੇ ਆਏ ਹਾਂ। ਲਓ ਜੀ, ਚੈੱਕ ਕਰੋ, ਪੂਰੀ ਸ਼ਰਟ ਦੇ ਵਿੱਚ ਵਰਕ ਰਹੇਗਾ ਜੀ। ਦੇਖੋ, ਹੈਂਡ ਦਾ ਕੰਮ ਕੀਤਾ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਔਰ ਪ੍ਰਿੰਟ ਵੀ ਬਹੁਤ ਹੀ ਪਿਆਰਾ ਹੈ। ਲਾਈਟ ਲਵੰਡਰ ਜਿਹਾ ਕਲਰ ਹੈ, ਬਹੁਤ ਸੋਹਣਾ ਲੱਗ ਰਿਹਾ। ਇਹ ਪ੍ਰਿੰਟਡ ਸ਼ਰਟ ਰਹੇਗੀ ਜੀ। ਦੇਖ ਸਕਦੇ ਹੋ ਤੁਸੀਂ ਵਰਕ, ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ, ਡਿਜ਼ਾਈਨ ਬਹੁਤ ਪਿਆਰਾ ਹੈ। ਚੈੱਕ ਕਰਵਾ ਦਿਓ, ਬਹੁਤ ਸੋਹਣਾ ਲੱਗ ਰਿਹਾ ਔਰ ਕਲਰ ਵੀ ਬਹੁਤ ਹੀ ਪਿਆਰਾ ਜੀ। ਇਹ ਸਪੈਸ਼ਲ ਸੂਟ ਫੈਸਟੀਵਲ ਲਈ ਨੇ, ਤੁਸੀਂ ਬਾਈ ਕਰ ਸਕਦੇ ਹੋ ਸਾਡੇ ਤੋਂ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਇਹਨਾਂ ਦੇ ਪ੍ਰਾਈਸ ਤੁਹਾਨੂੰ ਉੱਪਰ ਹੀ ਸ਼ੋ ਹੋ ਰਹੇ ਨੇ। ਤੇ ਲਓ ਜੀ, ਇਹ ਰਹੇਗੀ ਜੀ ਨਾਲ ਬਾਟਮ, ਪਿਓਰ ਕਰੇਪ ਦੀ ਬਾਟਮ ਰਹੇਗੀ। ਬਹੁਤ ਸੋਹਣਾ ਫੈਬਰਿਕ ਹੈ, ਇਹਨੂੰ ਤੁਸੀਂ ਸਰਦੀ ਦੇ ਵਿੱਚ ਆਰਾਮ ਨਾਲ ਵੇਅਰ ਕਰ ਸਕਦੇ ਹੋ। ਜੇ ਕੋਈ ਮੇਰੀ ਭੈਣ ਸਟਿਚ ਕਰਵਾਉਣਾ ਚਾਹੁੰਦੀ ਹੈ, ਤੁਸੀਂ ਸਾਨੂੰ WhatsApp ਤੇ ਦੱਸ ਦਿਓ, ਸਾਡੇ ਕੋਲ ਹਰ ਇੱਕ ਤਰ੍ਹਾਂ ਦੀ ਸਟਿਚਿੰਗ ਵੀ ਅਵੇਲੇਬਲ ਹੈ। ਤੁਸੀਂ ਸ਼ਰਾਰਾ, ਗਰਾਰਾ, ਬਾਟਮ, ਟਰਾਊਜ਼ਰ ਕੁਝ ਵੀ ਬਣਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ। ਚਲੋ ਜੀ, ਮੈਚਿੰਗ ਸੂਟ ਰਹਿਣ ਵਾਲੇ ਨੇ, ਬਹੁਤ ਸੋਹਣੇ ਸੂਟ ਬਣਨਗੇ। ਬਣ ਕੇ ਸੂਟ ਦੀ ਲੁੱਕ ਜਿਹੜੀ ਹੈ ਨਾ, ਬਹੁਤ ਨਿਕਲ ਕੇ ਆਉਂਦੀ, ਆਪਾਂ ਕਹਿ ਸਕਦੇ ਹਾਂ, ਬਹੁਤ ਹੀ ਪਿਆਰਾ ਬਣਦਾ ਜੀ ਸੂਟ।
ਲਓ ਜੀ, ਜੇ ਤੁਸੀਂ ਵਿਦਆਊਟ ਸਟਿਚਿੰਗ ਬਾਈ ਕਰਨਾ ਹੈ, ਵਿਦਆਊਟ ਸਟਿਚਿੰਗ ਬਾਈ ਕਰ ਸਕਦੇ ਹੋ। ਦੁਪੱਟਾ ਤੁਹਾਨੂੰ ਮੈਂ ਚੈੱਕ ਕਰਵਾ ਦਿੰਦੀ ਹਾਂ, ਬਹੁਤ ਹੀ ਪਿਆਰਾ ਪ੍ਰਿੰਟਡ ਦੁਪੱਟਾ ਰਹੇਗਾ, ਕਿਉਂਕਿ ਭੈਣਾਂ ਦੀ ਡਿਮਾਂਡ ਸੀ ਕਿ ਕੁਝ ਸਪੈਸ਼ਲ ਲੈ ਕੇ ਆਓ ਤੇ ਕੁਝ ਸਪੈਸ਼ਲ ਹੀ ਲੈ ਕੇ ਆਏ ਹਾਂ। ਲਓ ਜੀ, ਦੇਖੋ ਕਿੰਨਾ ਪਿਆਰਾ ਫੈਬਰਿਕ ਹੈ, ਉਹ ਬਹੁਤ ਸੋਹਣਾ ਦੁਪੱਟਾ। ਤੁਸੀਂ ਅਗਰ ਕੁਝ ਹੋਰ ਲਗਵਾਉਣਾ ਚਾਹੁੰਦੇ ਹੋ ਲੇਸਿਸ ਤਾਂ ਲਗਵਾ ਸਕਦੇ ਹੋ, ਵੈਸੇ ਦੁਪੱਟਾ ਆਲਰੇਡੀ ਫਿਨਿਸ਼ਿੰਗ ਕੀਤਾ ਹੋਇਆ ਜੀ। ਦੇਖੋ, ਬਹੁਤ ਹੀ ਪਿਆਰਾ ਦੁਪੱਟਾ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਜੀ। ਕਲਰ ਬਹੁਤ ਪਿਆਰਾ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਪ੍ਰਿੰਟ ਚੈੱਕ ਕਰ ਲਓ, ਕਲਰ ਚੈੱਕ ਕਰ ਲਓ। ਫਿਰ ਵੀ ਤੁਹਾਨੂੰ ਕੋਈ ਕਨਫਿਊਜ਼ਨ ਹੈ ਤੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਵੀਡੀਓ ਪਲੀਜ਼ ਸਕਿਪ ਨਾ ਕਰਿਓ, ਵੀਡੀਓ ਦੇ ਵਿੱਚ ਸਾਰਾ ਫੈਬਰਿਕ, ਜੋ ਵੀ ਪ੍ਰਾਈਸ ਨੇ, ਸਾਰਾ ਕੁਝ ਮੈਂਸ਼ਨ ਕੀਤਾ ਹੋਇਆ ਜੀ। ਲਓ ਜੀ, ਫਸਟ ਕਲਰ ਆ ਗਿਆ ਇਹ ਵਾਲਾ, ਬਹੁਤ ਸੋਹਣਾ ਕਲਰ ਹੈ, ਫਟਾਫਟ ਚੱਕ ਲਓ ਜੀ। ਇਹ ਸੂਟ ਜੋ ਵੀ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ, ਬੜੇ ਸਟਾਕ ਜਿਹੜਾ ਲਿਮਟਿਡ ਜਿਹਾ ਲੈ ਕੇ ਆਉਂਦੇ ਹਾਂ, ਤੇ ਜਲਦੀ ਜਲਦੀ ਜਿਹੜੇ ਆਪਣੇ ਸੂਟ ਨੇ ਉਹ ਚੂਜ਼ ਕਰਕੇ ਫਟਾਫਟ ਆਪਣਾ ਆਰਡਰ ਦੇ ਦਿਓ। ਲਓ ਜੀ, ਚੈੱਕ ਕਰ ਲਿਆ ਜੀ ਪ੍ਰਿੰਟ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ, ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਤੇ ਹੁਣ ਜਾਂਦੇ ਹਾਂ ਜੀ ਆਪਾਂ ਨੈਕਸਟ ਸੂਟ ਵੱਲ। ਨੈਕਸਟ ਜਿਹੜਾ ਉਹ ਵੀ ਬਹੁਤ ਹੀ ਪਿਆਰਾ। ਜਿਹੜੇ ਇਹਦੇ ਵਿੱਚ ਕਲਰ ਨੇ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਇਹ ਆ ਗਿਆ ਜੀ ਨੈਕਸਟ ਕਲਰ, ਲਾਈਟ ਜਿਹਾ ਮਸਟਰਡ ਕਲਰ ਹੈ, ਬਹੁਤ ਸੋਹਣਾ ਕਲਰ ਹੈ ਜੀ ਇਹ ਵੀ। ਔਰਗੈਂਜਾ ਦਾ ਦੁਪੱਟਾ ਰਹੇਗਾ, ਔਰਗੈਂਜਾ ਦੀ ਸ਼ਰਟ ਰਹੇਗੀ, ਨਾਲ ਕਰੇਪ ਦੀ ਬਾਟਮ ਰਹੇਗੀ। ਜੋ ਵੀ ਅਸੀਂ ਤੁਹਾਨੂੰ ਫੈਬਰਿਕ ਬਾਰੇ ਦੱਸਾਂਗੇ, ਜੋ ਵੀ ਅਸੀਂ ਤੁਹਾਨੂੰ ਫੈਬਰਿਕ ਬਾਰੇ ਦੱਸਾਂਗੇ, ਉਹੀ ਫੈਬਰਿਕ ਤੁਹਾਡੇ ਘਰ ਤੱਕ ਪਹੁੰਚੇਗਾ। ਲਓ ਜੀ, ਨੈਕਸਟ ਕਲਰ ਚੈੱਕ ਕਰ ਲਓ, ਬਹੁਤ ਸੋਹਣਾ ਕਲਰ ਹੈ ਜੀ। ਦੇਖੋ, ਸੇਮ ਡਿਜ਼ਾਈਨ ਹੈ ਜੀ, ਵਰਕ ਮਿਲੇਗਾ ਜੀ ਤੁਹਾਨੂੰ ਬਹੁਤ ਸੋਹਣਾ ਹਲਕਾ ਵਰਕ ਮਿਲੇਗਾ। ਜਿਹੜੀਆਂ ਭੈਣਾਂ ਸਾਡੀਆਂ ਹਲਕਾ ਲਾਈਕ ਕਰਦੀਆਂ ਨੇ, ਹਲਕਾ ਵਰਕ ਕੀਤਾ ਹੋਇਆ, ਬਹੁਤ ਪਿਆਰਾ ਕਲਰ ਹੈ ਜੀ। ਲਓ ਜੀ, ਕਲਰ ਪ੍ਰਿੰਟ ਚੈੱਕ ਕਰ ਲਓ, ਪ੍ਰਿੰਟ ਸੇਮ ਰਹੇਗਾ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ, ਕਲਰ ਚੇਂਜ ਆ ਗਿਆ, ਬਹੁਤ ਸੋਹਣਾ ਔਰ ਵਰਕ ਕੀਤਾ ਹੋਇਆ ਪੂਰੀ ਸ਼ਰਟ ਦੇ ਫਰੰਟ ਤੇ ਵਰਕ ਮਿਲੇਗਾ ਤੁਹਾਨੂੰ, ਬਹੁਤ ਹੀ ਸੋਹਣਾ ਸੂਟ ਰੈਡੀ ਹੋਏਗਾ ਜੀ। ਅਗਰ ਤੁਸੀਂ ਸਾਡੇ ਕੋਲ ਸਟਿਚ ਕਰਵਾਉਣਾ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਇਹ ਰਹੇਗੀ ਨਾਲ ਕਰੇਪ ਦੀ ਬਾਟਮ। ਚੈੱਕ ਕਰੋ ਜੀ, ਕਲਰ ਬਹੁਤ ਹੀ ਜ਼ਿਆਦਾ ਪਿਆਰਾ ਹੈ, ਬਹੁਤ ਸੋਹਣਾ ਕਲਰ ਹੈ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਲੱਗ ਰਿਹਾ ਜੀ। ਬਹੁਤ ਜ਼ਿਆਦਾ ਲਾਈਟ ਹੈ, ਬਹੁਤ ਡਾਰਕ ਵੀ ਨਹੀਂ, ਬਹੁਤ ਲਾਈਟ ਵੀ ਨਹੀਂ। ਦੁਪੱਟਾ ਸੇਮ ਹੀ ਰਹੇਗਾ ਜੀ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ। ਮੈਂ ਤੁਹਾਨੂੰ ਫਸਟ ਸੂਟ ਖੋਲ ਕੇ ਦਿਖਾਤਾ, ਹੁਣ ਮੈਂ ਤੁਹਾਨੂੰ ਇਹਦੇ ਚ ਕਲਰ ਚੈੱਕ ਕਰਵਾ ਦਿੰਦੀ ਹਾਂ। ਲਓ ਜੀ, ਔਰਗੈਂਜਾ ਦਾ ਦੁਪੱਟਾ ਰਹੇਗਾ, ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ, ਦੇਖ ਸਕਦੇ ਹੋ ਤੁਸੀਂ, ਔਰ ਬਹੁਤ ਸੋਹਣਾ ਪ੍ਰਿੰਟਡ ਦੁਪੱਟਾ ਜੀ ਇਹ। ਜਿਹੜੀਆਂ ਭੈਣਾਂ ਮੇਰੀਆਂ ਲੇਟ ਵੀਡੀਓ ਦੇਖਣੀਆਂ, ਉਹ ਫਸਟ ਸੂਟ ਦੇਖ ਲਿਓ, ਉਹਦੇ ਵਿੱਚ ਪ੍ਰੋਪਰ ਦੁਪੱਟਾ ਦਿਖਾਇਆ ਹੋਇਆ ਜੀ ਆਪਾਂ ਨੇ ਖੋਲ ਕੇ। ਚਲੋ ਇੱਕ ਵਾਰੀ ਆਪਾਂ ਤੁਹਾਨੂੰ ਫਿਰ ਵੀ ਦਿਖਾ ਦਿੰਦੇ ਹਾਂ, ਕੋਈ ਕਨਫਿਊਜ਼ਨ ਨਾ ਰਵੇ, ਕਿਉਂਕਿ ਫਿਰ ਭੈਣਾਂ ਸਾਡੀਆਂ ਮੈਸੇਜ ਕਰਦੀਆਂ ਨੇ ਕਿ ਦੀਦੀ ਸਾਨੂੰ ਖੋਲ ਕੇ ਦਿਖਾਉਂਦੇ। ਲਓ ਜੀ, ਦੁਪੱਟਾ ਤੁਹਾਨੂੰ ਪ੍ਰੋਪਰ ਖੁੱਲਾ ਡੁੱਲਾ ਮਿਲੇਗਾ। ਦੇਖੋ ਕਿੰਨਾ ਸੋਹਣਾ ਦੁਪੱਟਾ ਲੱਗ ਰਿਹਾ, ਬਹੁਤ ਹੀ ਪਿਆਰਾ ਦੁਪੱਟਾ ਜੀ। ਖੁੱਲੇ ਡੁੱਲੇ ਦੁਪੱਟੇ ਬਹੁਤ ਸੋਹਣੇ ਲੱਗਦੇ ਨੇ। ਅਸਲੀ ਜਿਹੜੀ ਲੁੱਕ ਹੈ ਸੂਟ ਦੇ ਨਾਲ ਦੁਪੱਟੇ ਨਾਲ ਹੀ ਆਉਂਦੀ ਹੈ ਸੂਟ ਦੀ ਲੁੱਕ। ਕਿੰਨਾ ਪਿਆਰਾ ਦੁਪੱਟਾ ਜੀ, ਦੇਖੋ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਹਦੇ ਚ ਨੈਕਸਟ ਕਲਰ। ਨੈਕਸਟ ਆ ਗਿਆ ਜੀ, ਬਹੁਤ ਸੋਹਣਾ ਕਲਰ ਹੈ ਜੀ ਇਹ।
ਸੀ ਗ੍ਰੀਨ ਜਿਹਾ ਕਲਰ ਆ, ਬਹੁਤ ਸੋਹਣਾ ਕਲਰ ਆ, ਬਹੁਤ ਸੋਹਣਾ ਕਲਰ ਹੈ ਜੀ ਇਹ ਵੀ। ਲਓ ਚੱਕੋ ਜੀ, ਡਿਫਰੈਂਟ ਜਿਹੇ ਕਲਰ ਨੇ, ਬਹੁਤ ਭੜਕੀਲੇ ਕਲਰ ਨਹੀਂ ਹੈਗੇ। ਬਹੁਤ ਸੋਹਣਾ ਫੈਬਰਿਕ ਹੈ ਔਰ ਸਰਦੀ ਦੇ ਵਿੱਚ ਤੁਸੀਂ ਆਰਾਮ ਨਾਲ ਵੇਅਰ ਕਰ ਸਕਦੇ ਹੋ। ਬਹੁਤ ਹੀ ਸੌਫਟ ਫੈਬਰਿਕ ਹੈ ਔਰ ਨਾਲ ਰਹੇਗੀ ਜੀ ਪਿਓਰ ਕਰੇਪ ਦੀ ਬਾਟਮ। ਬਹੁਤ ਪਿਆਰਾ ਜੀ। ਇਹ ਰਹੇਗਾ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਸੇਮ ਹੀ ਪ੍ਰਿੰਟ ਰਹੇਗਾ ਜੀ, ਸੇਮ ਹੀ ਡਿਜ਼ਾਈਨ ਰਹੇਗਾ। ਤੁਹਾਨੂੰ ਅਲੱਗ ਤੋਂ ਫਿਨਿਸ਼ਿੰਗ ਕਰਾਉਣ ਦੀ ਨੀਡ ਨਹੀਂ ਹੈਗੀ ਕਿਉਂਕਿ ਇਹ ਦੁਪੱਟਾ ਪ੍ਰੋਪਰ ਫਿਨਿਸ਼ਿੰਗ ਕੀਤਾ ਹੋਇਆ। ਚਲੋ ਜੀ, ਇਹਦੇ ਨੈਕਸਟ ਮੈਂ ਤੁਹਾਨੂੰ ਦਿਖਾਨੀ ਆ। ਫੈਬਰਿਕ ਰਹੇਗਾ ਜੀ ਸੌਫਟ ਔਰਗੈਂਜਾ ਦੀ ਸ਼ਰਟ ਰਹੇਗੀ ਤੇ ਪਿਓਰ ਕਰੇਪ ਦੀ ਬਾਟਮ ਰਹੇਗੀ। ਲਓ ਜੀ, ਫਟਾਫਟ ਦਿਖਾ ਦਈਏ ਆਪਾਂ ਕਿਉਂਕਿ ਆਪਾਂ ਤੁਹਾਨੂੰ ਹੋਰ ਵੀ ਕੁਝ ਦਿਖਾਣਾ, ਤੁਹਾਡੇ ਲਈ ਸਪੈਸ਼ਲ ਲੈ ਕੇ ਆਏ ਆ। ਤੇ ਸੌਰੀ, ਕਾਫੀ ਭੈਣਾਂ ਦੇ ਮੈਨੂੰ ਲੱਗਦਾ ਰਿਪਲਾਈ ਵੀ ਨਹੀਂ ਹੋਏ ਤੇ ਹੁਣ ਆਪਾਂ ਫ੍ਰੀ ਆ ਜੀ, ਤੁਹਾਡਾ ਜ਼ਰੂਰ ਰਿਪਲਾਈ ਕਰਾਂਗੇ। ਲਓ ਜੀ, ਨੈਕਸਟ ਕਲਰ ਆ ਗਿਆ, ਬਹੁਤ ਸੋਹਣਾ। ਇਹਨੂੰ ਆਪਾਂ ਕੈਰਟ ਕਲਰ ਕਹਿ ਸਕਦੇ ਆ। ਬਹੁਤ ਸੋਹਣਾ ਕਲਰ ਹੈ ਜੀ। ਲਓ, ਬਹੁਤ ਸੋਹਣਾ ਕੈਰਟ ਜਿਹਾ ਕਲਰ ਆ, ਬਹੁਤ ਹੀ ਪਿਆਰਾ ਪਿੰਕ ਜਿਹੀ ਸ਼ੇਡ ਆਪਾਂ ਇਹਨੂੰ ਕਹਿ ਸਕਦੇ ਹਾਂ। ਬਹੁਤ ਸੋਹਣਾ ਕਲਰ ਹੈ, ਬਹੁਤ ਪਿਆਰਾ ਪ੍ਰਿੰਟ ਹੈ, ਵਰਕ ਹੋਇਆ ਹੋਇਆ ਜੀ। ਬਹੁਤ ਸੋਹਣਾ ਪਾਰਟੀ ਵੇਅਰ ਸੂਟ ਰੈਡੀ ਹੋਏਗਾ। ਦੁਪੱਟਾ ਤੁਹਾਨੂੰ ਫਿਨਿਸ਼ਿੰਗ ਕੀਤਾ ਮਿਲੇਗਾ, 2.5-2.5 ਮੀਟਰ ਦੀ ਕੱਟ ਮਿਲੇਗੀ, ਖੁੱਲੀ ਬਾਟਮ ਬਣੇਗੀ। ਤੁਸੀਂ ਟਰਾਊਜ਼ਰ ਬਣਾਉਣਾ ਟਰਾਊਜ਼ਰ ਬਣਾ ਸਕਦੇ ਹੋ, ਤੁਸੀਂ ਬਾਟਮ ਬਣਾਉਣੀ ਬਾਟਮ ਬਣਵਾ ਸਕਦੇ ਹੋ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਨੈਕਸਟ ਕਲੈਕਸ਼ਨ ਲੈ ਕੇ ਆਏ ਜੀ ਤੁਹਾਡੇ ਲਈ, ਬਹੁਤ ਹੀ ਪਿਆਰੀ। ਇਹ ਵੀ ਕਲੈਕਸ਼ਨ ਰਹੇਗੀ ਜੀ ਬਹੁਤ ਸੋਹਣੀ, ਪਿਓਰ ਮਸਲੀਨ ਦੇ ਉੱਪਰ, ਬਹੁਤ ਪਿਆਰਾ ਫੈਬਰਿਕ ਹੈ ਜੀ। ਇਹ ਵੀ ਸੇਮ ਹੀ ਬ੍ਰਾਂਡ ਰਹੇਗਾ ਜੀ ਦੋਨਾਂ ਦਾ। ਲਓ ਜੀ, ਪ੍ਰਿੰਟ ਚੈੱਕ ਕਰ ਲਓ ਜੀ, ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਪਿਆਰਾ ਕਲਰ ਹੈ ਜੀ। ਲਓ ਜੀ, ਨੈਕਸਟ ਫੈਬਰਿਕ ਆ ਗਿਆ ਜੀ ਪਿਓਰ ਮਸਲੀਨ ਦੇ ਉੱਪਰ। ਇਹ ਰਹੇਗੀ ਜੀ ਸ਼ਰਟ, ਪ੍ਰਿੰਟ ਬਹੁਤ ਸੋਹਣਾ, ਕਲਰ ਵੀ ਬਹੁਤ ਪਿਆਰਾ ਜੀ। ਪਿਓਰ ਮਸਲੀਨ ਦੀ ਪਲੇਨ ਬਾਟਮ ਰਹੇਗੀ, ਪਿਓਰ ਮਸਲੀਨ ਦੀ ਸ਼ਰਟ ਰਹੇਗੀ ਜੀ, ਪ੍ਰਿੰਟਡ ਬਹੁਤ ਸੋਹਣੀ ਹੈ। ਦੁਪੱਟਾ ਵੀ ਨਾਲ ਤੁਹਾਨੂੰ ਪਿਓਰ ਮਸਲੀਨ ਦਾ ਮਿਲੇਗਾ। ਲਾਈਨਿੰਗ ਨਾਲ ਸੂਟ ਬਣਨਗੇ, ਅਗਰ ਤੁਸੀਂ ਲਾਈਨਿੰਗ ਨਹੀਂ ਲਾਈਕ ਕਰਦੇ ਤਾਂ ਤੁਸੀਂ ਵਿਦਆਊਟ ਲਾਈਨਿੰਗ ਵੀ ਬਣਵਾ ਸਕਦੇ ਹੋ। ਲਓ ਜੀ, ਇਹ ਆ ਗਿਆ ਇਹਦਾ ਦੁਪੱਟਾ। ਭੈਣਾਂ ਦੀ ਡਿਮਾਂਡ ਸੀ ਪ੍ਰਿੰਟਡ ਦੁਪੱਟੇ ਤੇ ਅਸੀਂ ਸਪੈਸ਼ਲ ਤੁਹਾਡੇ ਲਈ ਪ੍ਰਿੰਟਡ ਦੁਪੱਟਿਆਂ ਵਾਲੇ ਸੂਟ ਲੈ ਕੇ ਆਏ ਹਾਂ। ਦੁਪੱਟੇ ਮੈਂ ਤੁਹਾਨੂੰ ਚੈੱਕ ਕਰਵਾ ਦਿੰਨੀ ਆ ਤੇ ਇਹ ਦੁਪੱਟਾ ਪ੍ਰੋਪਰ ਤੁਹਾਡੇ ਸਿਰ ਤੇ ਟਿਕੇਗਾ ਜੀ, ਖੁੱਲੇ ਡੁੱਲੇ ਦੁਪੱਟੇ ਮਿਲਣਗੇ। ਪ੍ਰਾਈਸ ਤੁਹਾਨੂੰ ਇਹਨਾਂ ਦੇ ਉੱਪਰ ਹੀ ਸ਼ੋ ਹੋ ਰਹੇ ਨੇ। ਫਿਰ ਵੀ ਤੁਹਾਨੂੰ ਕੋਈ ਕਨਫਿਊਜ਼ਨ ਆ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਲਓ ਜੀ, ਦੁਪੱਟਾ ਚੈੱਕ ਕਰੋ, ਦੁਪੱਟੇ ਦੀ ਲੁੱਕ ਚੈੱਕ ਕਰੋ, ਬਹੁਤ ਸੋਹਣਾ ਦੁਪੱਟਾ ਜੀ, ਬਹੁਤ ਹੀ ਪਿਆਰਾ ਪ੍ਰਿੰਟਡ ਦੁਪੱਟਾ ਔਰ ਪ੍ਰੋਪਰ ਤੁਹਾਡੇ ਸਿਰ ਤੇ ਟਿਕੇਗਾ। ਸਕਰੀਨ ਦੇ ਉੱਪਰ ਤੁਹਾਨੂੰ ਮੇਰਾ WhatsApp number show ਹੋ ਰਿਹਾ, ਉੱਥੇ ਜਾ ਕੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਇਹਨਾਂ ਚੋਂ ਕੋਈ ਵੀ ਸੂਟ ਆਰਡਰ ਕਰਨਾ ਚਾਹੁੰਦੇ ਹੋ ਤੁਸੀਂ ਕਰ ਸਕਦੇ ਹੋ ਤੇ ਪ੍ਰਾਈਸ ਤੁਹਾਨੂੰ ਇਹਨਾਂ ਦੇ ਉੱਪਰ ਹੀ ਸ਼ੋ ਹੋ ਰਹੇ ਨੇ।
ਲਓ ਜੀ, ਇਹਦੇ ਵਿੱਚ ਆਪਾਂ ਤੁਹਾਨੂੰ ਪ੍ਰਿੰਟ ਕਲਰ ਚੈੱਕ ਕਰਵਾ ਦਿੰਦੇ ਆ। ਲਓ ਜੀ, ਫਿਰ ਆਪਾਂ ਤਹਿ ਲਾ ਲਾਂਗੇ। ਪਹਿਲਾਂ ਤੁਹਾਨੂੰ ਫਟਾਫਟ ਸੂਟ ਦਿਖਾ ਦਈਏ, ਫਿਰ ਆਪਾਂ ਨਾਲ ਦੀ ਨਾਲ ਆਪਾਂ ਨੇ ਸਾਡੀਆਂ ਭੈਣਾਂ ਨੂੰ ਬੁਕਿੰਗ ਵੀ ਕਰਾਉਣੇ ਨੇ। ਤੇ ਬਾਕੀ ਜੀ ਆਪਾਂ ਲਾਈਵ ਵੀ ਹੋਵਾਂਗੇ, ਤੁਸੀਂ ਲਾਈਵ ਦੇ ਵਿੱਚ ਵੀ ਜ਼ਰੂਰ ਚੈੱਕ ਕਰ ਲਿਓ। ਲਓ ਜੀ, ਬਹੁਤ ਹੀ ਜ਼ਿਆਦਾ ਪਿਆਰਾ ਕਲਰ, ਸਾਡੀਆਂ ਭੈਣਾਂ ਦੀ ਪਹਿਲੀ ਪਸੰਦ ਜੀ, ਬਲੈਕ ਕਲਰ। ਪ੍ਰਿੰਟ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ, ਬਹੁਤ ਹੀ ਪਿਆਰਾ ਪ੍ਰਿੰਟ। ਇਹ ਵੀ ਪਿਓਰ ਮਸ਼ਲੀਨ ਦੇ ਉੱਪਰ ਰਹੇਗਾ ਜੀ। ਲਓ ਜੀ, ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਪਲੇਨ ਬਾਟਮ ਰਹੇਗੀ ਜੀ ਬਲੈਕ ਕਲਰ ਦੀ ਔਰ ਪ੍ਰਿੰਟਡ ਸ਼ਰਟ ਰਹੇਗੀ ਜੀ। ਦੇਖੋ ਕਿੰਨਾ ਸੋਹਣਾ ਕਲਰ ਹੈ, ਬਹੁਤ ਸੋਹਣਾ ਡਿਜ਼ਾਈਨ ਬਣਿਆ। ਬਹੁਤ ਜ਼ਿਆਦਾ ਵੱਡੇ ਫਲਾਵਰ ਨਹੀਂ, ਕਿਉਂਕਿ ਭੈਣਾਂ ਕਹਿੰਦੀਆਂ ਜ਼ਿਆਦਾ ਵੱਡੇ ਫਲਾਵਰ ਨਾ ਹੋਣ। ਜਿਹੜੀਆਂ ਸਾਡੀਆਂ ਭੈਣਾਂ ਲਾਈਕ ਕਰਦੀਆਂ ਨੇ ਛੋਟੇ ਨਾਰਮਲ ਮੀਡੀਅਮ ਸਾਈਜ਼ ਦੇ ਫਲਾਵਰ ਨੇ, ਬਹੁਤ ਸੋਹਣੇ ਬਣੇ ਹੋਏ ਨੇ ਜੀ। ਫੈਬਰਿਕ ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਵਾ ਦਾਂ, ਬਹੁਤ ਸੋਹਣਾ ਫੈਬਰਿਕ ਰਹੇਗਾ ਜੀ। ਤੇ ਨਾਲ ਇਹਦੇ ਜਿਹੜਾ ਦੁਪੱਟਾ ਹੈ ਜੀ, ਦੁਪੱਟਾ ਵੀ ਬਹੁਤ ਪਿਆਰਾ। ਤੁਸੀਂ ਸਟਿਚ ਕਰਵਾਉਣਾ, ਤੁਸੀਂ ਮੈਨੂੰ ਦੱਸ ਸਕਦੇ ਹੋ। ਤੁਸੀਂ ਵਿਦਆਊਟ ਸਟਿਚਿੰਗ ਲੈਣਾ, ਵਿਦਆਊਟ ਸਟਿਚਿੰਗ ਬਾਏ ਕਰ ਸਕਦੇ ਹੋ। ਲਓ, ਦੇਖੋ ਕਿੰਨਾ ਪਿਆਰਾ ਲੱਗ ਰਿਹਾ ਦੁਪੱਟਾ, ਬਹੁਤ ਡਿਫਰੈਂਟ ਜਿਹਾ ਜੀ, ਬਹੁਤ ਹੀ ਜ਼ਿਆਦਾ ਸੋਹਣਾ। ਤੇ ਤੁਸੀਂ ਲੇਸਿਸ ਨਾਲ ਰੈਡੀ ਕਰਾਓ, ਬਹੁਤ ਪਿਆਰਾ ਦੁਪੱਟਾ ਰੈਡੀ ਹੋਏਗਾ ਜੀ। ਲਓ ਜੀ, ਦੁਪੱਟੇ ਦਾ ਪ੍ਰਿੰਟ ਚੈੱਕ ਕਰ ਲਓ ਜੀ, ਕੋਰਨਰ ਤੇ ਫਲਾਵਰ ਆਣਗੇ ਦੋਨਾਂ ਤੇ ਔਰ ਫੋਰ ਸਾਈਡ ਬਾਰਡਰ ਬਣਿਆ ਹੋਇਆ ਜੀ। ਬਹੁਤ ਸੋਹਣਾ ਦੁਪੱਟਾ ਦੇਖੋ। ਲਓ ਜੀ, ਨੈਕਸਟ ਆਪਾਂ ਪ੍ਰਿੰਟ ਤੁਹਾਨੂੰ ਦਿਖਾਉਂਦੇ ਹਾਂ, ਉਹ ਵੀ ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਖਾਸ ਜਿਹੇ ਪ੍ਰਿੰਟ ਲੈ ਕੇ ਆਏ ਆ ਜੀ। ਡਾਰਕ ਲਾਈਟ ਦੋਨੇ ਪ੍ਰਿੰਟ ਲੈ ਕੇ ਆਏ ਆ ਆਪਾਂ ਤੁਹਾਡੇ ਲਈ। ਬਹੁਤ ਸੋਹਣੀ ਇਹ 'ਚੋਂ ਫਰੈਗਨੈਂਸ ਆਉਂਦੀ ਜੀ, ਬਹੁਤ ਹੀ ਪਿਆਰੀ। ਜਦੋਂ ਸੂਟ ਤੁਹਾਡੇ ਘਰ ਤੱਕ ਪਹੁੰਚੇਗਾ, ਤੁਹਾਨੂੰ ਪਤਾ ਲੱਗ ਜਾਏਗਾ, ਬਹੁਤ ਹੀ ਪਿਆਰੀ ਫਰੈਗਨੈਂਸ ਆਉਂਦੀ ਹੈ ਜੀ ਇਹ 'ਚ। ਲਓ ਜੀ, ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਕਲਰ ਨਾ ਜ਼ਿਆਦਾ ਡਾਰਕ ਹੈ, ਨਾ ਜ਼ਿਆਦਾ ਲਾਈਟ ਹੈ, ਕਿਉਂਕਿ ਭੈਣਾਂ ਜਿਹੜਾ ਮੀਡੀਅਮ ਜਿਹਾ ਕਲਰ ਮੰਗਦੀਆਂ, ਉਹਨਾਂ ਵਾਸਤੇ ਸਪੈਸ਼ਲ ਕਲਰ ਹੈ। ਪ੍ਰਿੰਟ ਚੈੱਕ ਕਰ ਲਓ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਤੇ ਬਾਟਮ ਰਹੇਗੀ ਜੀ ਨਾਲ ਪਲੇਨ, ਮੈਂ ਤੁਹਾਨੂੰ ਬਾਟਮ ਵੀ ਚੈੱਕ ਕਰਵਾ ਦੇਣੀ ਆ। ਲਓ ਜੀ, ਇਹ ਰਹੇਗੀ ਸ਼ਰਟ ਤੇ ਇਹ ਰਹੇਗੀ ਜੀ ਨਾਲ ਪਲੇਨ ਬਾਟਮ। ਤੇ ਇਹਦੇ ਵਿੱਚ ਹਲਕਾ ਸੈਲਫ ਹੈ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਪਿਓਰ ਮਸ਼ਲੀਨ ਹੈ, ਬਹੁਤ ਸੋਹਣਾ ਫੈਬਰਿਕ ਹੈ। ਇਹ ਵੀ ਤੁਸੀਂ ਆਰਾਮ ਨਾਲ ਵੇਅਰ ਕਰ ਸਕਦੇ ਹੋ, ਬਹੁਤ ਹੀ ਪਿਆਰਾ ਫੈਬਰਿਕ ਹੈ ਜੀ ਇਹ। ਤੇ ਇਹ ਰਹੇਗਾ ਜੀ ਨਾਲ ਦੁਪੱਟਾ। ਦੁਪੱਟੇ ਅਸੀਂ ਤੁਹਾਨੂੰ ਸਾਰੇ ਖੋਲ ਕੇ ਦਿਖਾਵਾਂਗੇ, ਕਿਉਂਕਿ ਤੁਹਾਨੂੰ ਕੋਈ ਵੀ ਡਾਊਟ ਨਾ ਰਹੇ ਕਿ ਦੁਪੱਟਾ ਦੀਦੀ ਕਿਵੇਂ ਦਾ, ਸਿਰ ਤੇ ਟਿਕੇਗਾ ਕਿ ਨਹੀਂ ਟਿਕੇਗਾ, ਕਿੰਨਾ ਖੁੱਲਾ ਹੈ, ਤੇ ਉਹ ਤੁਹਾਨੂੰ ਸਾਰਾ ਕੁਝ ਅਸੀਂ ਚੈੱਕ ਕਰਵਾਵਾਂਗੇ। ਲਓ ਜੀ, ਇਹ ਆ ਗਿਆ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਵੀ ਬਹੁਤ ਹੀ ਪਿਆਰਾ। ਤੁਸੀਂ ਲੇਸਿਸ ਦਾ ਡਿਜ਼ਾਈਨ ਕਰਵਾਉਣਾ ਜਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ ਅਗਰ ਤੁਸੀਂ ਸਟਿਚ ਕਰਵਾਉਣਾ ਤਾਂ। ਲਓ ਜੀ, ਦੁਪੱਟੇ ਦਾ ਪ੍ਰਿੰਟ ਚੈੱਕ ਕਰੋ, ਕਿੰਨਾ ਪਿਆਰਾ ਪ੍ਰਿੰਟ ਆ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ।
ਲਓ ਜੀ, ਸਕਰੀਨ ਦੇ ਉੱਪਰ ਤੁਹਾਨੂੰ ਮੇਰਾ WhatsApp number show ਹੋ ਰਿਹਾ, ਉੱਥੇ ਜਾ ਕੇ ਤੁਸੀਂ ਮੈਨੂੰ WhatsApp ਤੇ ਪਲੀਜ਼ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਪਲੀਜ਼ ਸਕਰੀਨਸ਼ਾਟ ਜਿਹੜਾ ਵੀ ਲਓਗੇ, ਕਲੀਅਰ ਲਿਓ ਕਿ ਸਾਨੂੰ ਕੋਈ ਵੀ ਡਾਊਟ ਨਾ ਰਹੇ, ਠੀਕ ਹੈ ਜੀ। ਤੇ ਪ੍ਰਾਈਸ ਤੁਹਾਨੂੰ ਇਹਨਾਂ ਦੇ ਉੱਪਰ ਹੀ ਸ਼ੋ ਹੋ ਰਹੇ ਨੇ। ਲਓ ਜੀ, ਨੈਕਸਟ ਪ੍ਰਿੰਟ ਆ ਗਿਆ। ਨੈਕਸਟ ਵੀ ਬਹੁਤ ਪਿਆਰਾ, ਬਹੁਤ ਡਿਫਰੈਂਟ ਜਿਹੀਆਂ ਚੀਜ਼ਾਂ ਲੈ ਕੇ ਆਏ ਆ ਜੀ। ਸਾਡੀਆਂ ਭੈਣਾਂ ਦੀ ਡਿਮਾਂਡ ਸੀ ਕੁਛ ਨਵਾਂ ਲੈ ਕੇ ਆਓ, ਅੱਗੇ ਦੀਵਾਲੀ ਆ ਰਹੀ ਹੈ, ਕਾਫੀ ਫੈਸਟੀਵਲ ਆ ਰਹੇ ਨੇ, ਤੇ ਤੁਸੀਂ ਆਰਾਮ ਨਾਲ ਵੇਅਰ ਕਰ ਸਕਦੇ ਹੋ। ਲਓ ਜੀ, ਫਟਾਫਟ ਬੁਕਿੰਗ ਕਰੀ ਜਾਇਓ, ਕਿਉਂਕਿ ਇਹ ਸਟਾਕ ਜੋ ਵੀ ਅਸੀਂ ਲੈ ਕੇ ਆਉਂਦੇ ਹਾਂ, ਬਹੁਤ ਲਿਮਟਿਡ ਜਿਹਾ ਲੈ ਕੇ ਆਉਂਦੇ ਹਾਂ, ਤਾਂ ਬਿਲਕੁਲ ਵੀ ਨਹੀਂ ਬਚਦਾ, ਸਾਰਾ ਨਾਲ ਦੀ ਨਾਲ ਸੇਲ ਹੋ ਜਾਂਦਾ। ਅਸੀਂ ਇਹਦੇ ਨਾਲ ਦੇ ਕਾਫੀ ਪਹਿਲਾਂ ਪੀਸ ਲਿਆਂਦੇ ਸੀ ਤੇ ਕਾਫੀ ਭੈਣਾਂ ਬੁਟੀਕ ਤੇ ਆ ਕੇ ਸਾਡੇ ਕੋਲ ਵਿਜ਼ਿਟ ਕਰਕੇ ਤੇ ਬਾਏ ਕਰ ਲਏ ਨੇ ਉਹਨਾਂ ਨੇ। ਤੇ ਇਹਨਾਂ ਦੇ ਵਿੱਚ ਹੋਰ ਵੀ ਕੁਝ ਜਿਹੜਾ ਨਵਾਂ ਆਇਆ ਸੀ, ਇਹੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਚਲੋ ਜੀ, ਇਹ ਰਹੇਗੀ ਜੀ ਬਾਟਮ ਨਾਲ ਤੇ ਇਹ ਰਹੇਗੀ ਸ਼ਰਟ। ਸ਼ਰਟ ਦਾ ਪ੍ਰਿੰਟ ਚੈੱਕ ਕਰ ਲਓ ਜੀ, ਬਹੁਤ ਸੋਹਣਾ ਪ੍ਰਿੰਟ ਹੈ। ਸਰਦਾਰੀ ਸੂਟ ਨੇ ਜੀ, ਬਹੁਤ ਹੀ ਪਿਆਰੇ ਸੂਟ ਨੇ। ਇਹ ਰਹੇਗਾ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਮੈਂ ਤੁਹਾਨੂੰ ਖੋਲ ਕੇ ਦਿਖਾਨੀ ਆ ਪ੍ਰੋਪਰ। ਇਹ ਸਾਰੇ ਪ੍ਰਿੰਟਡ ਦੁਪੱਟਿਆਂ ਵਾਲੇ ਹੀ ਅਸੀਂ ਲੈ ਕੇ ਆਏ ਆ ਜੀ ਤੁਹਾਡੀ ਡਿਮਾਂਡ ਤੇ। ਇਹ ਡਿਜੀਟਲ ਜਿਹਾ ਪ੍ਰਿੰਟ ਆ ਗਿਆ, ਬਹੁਤ ਪਿਆਰਾ ਲੱਗ ਰਿਹਾ ਜੀ। ਲਓ ਜੀ, ਦੇਖੋ ਕਿੰਨਾ ਪਿਆਰਾ ਲੱਗ ਰਿਹਾ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਜੀ। ਇਹ ਸੈਲਫ ਪ੍ਰਿੰਟ ਦੇ ਵਿੱਚ ਆ ਗਿਆ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ ਜੀ। ਪ੍ਰੋਪਰ ਸਿਰ ਤੇ ਟਿਕੇਗਾ ਜੀ ਤਾਂ ਦੁਪੱਟਾ ਇਹ ਤੁਹਾਡੇ। ਲਓ ਜੀ, ਅਗਰ ਤੁਹਾਨੂੰ ਇਹ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਤੁਹਾਨੂੰ ਮੇਰਾ WhatsApp number show ਹੋ ਰਿਹਾ। ਲਓ ਜੀ, ਨੈਕਸਟ ਕਲਰ ਆ ਗਿਆ ਜੀ ਫਰੋਜੀ। ਇਹ ਵੀ ਸਾਡੀਆਂ ਭੈਣਾਂ ਦੀ ਪਹਿਲੀ ਡਿਮਾਂਡ ਹੈ। ਬਹੁਤ ਸੋਹਣਾ ਕਲਰ ਹੈ ਜੀ, ਬਿਲਕੁਲ ਵੀ ਨਹੀਂ ਛੱਡਣ ਵਾਲਾ ਕਲਰ, ਬਹੁਤ ਪਿਆਰਾ, ਪ੍ਰਿੰਟ ਵੀ ਬਹੁਤ ਪਿਆਰਾ ਔਰ ਕਲਰ ਵੀ ਬਹੁਤ ਪਿਆਰਾ ਜੀ। ਫਟਾਫਟ ਆਪਣਾ ਆਰਡਰ ਕਰੀ ਜਾਇਓ। ਦੇਖੋ ਜੀ, ਕਿੰਨਾ ਪਿਆਰਾ ਜਿਹਾ ਕਲਰ ਹੈ, ਜਿਹਨੂੰ ਆਪਾਂ ਕਹਿੰਦੇ ਨਾ ਮਿੱਠਾ ਜਿਹਾ, ਲਾਈਟ ਜਿਹਾ, ਉਹ ਕਲਰ ਹੈ, ਬਹੁਤ ਸੋਹਣਾ ਕਲਰ ਹੈ ਜੀ। ਤੇ ਇਹ ਰਹੇਗੀ ਜੀ ਨਾਲ ਬਾਟਮ ਤੇ ਇਹ ਰਹੇਗੀ ਜੀ ਸ਼ਰਟ, ਇਹ ਰਹੇਗੀ ਨਾਲ ਬਾਟਮ। ਤੇ ਇਹ ਆ ਗਿਆ ਜੀ ਇਹਦੇ ਦੁਪੱਟਾ। ਪਿਓਰ ਮਸਲੀਨ ਫੈਬਰਿਕ ਰਹੇਗਾ ਜੀ। ਫਿਰ ਵੀ ਤੁਹਾਨੂੰ ਕੋਈ ਡਾਊਟ ਆ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ, ਨੋ ਪ੍ਰੋਬਲਮ। ਤੁਸੀਂ ਜਦੋਂ ਮਰਜ਼ੀ ਮੈਸੇਜ ਕਰੋ ਮੈਨੂੰ, ਤੁਹਾਡਾ ਰਿਪਲਾਈ ਜ਼ਰੂਰ ਦੇਵਾਂਗੇ ਜੀ ਅਸੀਂ। ਸੌਰੀ, ਥੋੜ੍ਹੇ ਜਿਹੇ ਬਿਜ਼ੀ ਹੋਣ ਕਰਕੇ ਅਸੀਂ ਕਈ ਵਾਰ ਰਿਪਲਾਈ ਨਹੀਂ ਕਰ ਪਾਉਂਦੇ, ਥੋੜ੍ਹਾ ਜਿਹਾ ਲੇਟ ਹੋ ਸਕਦਾ, ਲੇਕਿਨ ਰਿਪਲਾਈ ਤੁਹਾਨੂੰ ਜ਼ਰੂਰ ਮਿਲੇਗਾ। ਲਓ ਜੀ, ਦੁਪੱਟਾ ਚੈੱਕ ਕਰ ਲਓ ਜੀ। ਦੁਪੱਟਾ ਮੈਂ ਤੁਹਾਨੂੰ ਲੈ ਕੇ ਦਿਖਾਨੀ ਆ। ਬਹੁਤ ਸੋਹਣਾ ਦੁਪੱਟਾ ਜੀ, ਬਹੁਤ ਹੀ ਪਿਆਰਾ ਦੁਪੱਟਾ ਔਰ ਪ੍ਰੋਪਰ ਤੁਹਾਡੇ ਇਹ ਸਿਰ ਤੇ ਟਿਕੇਗਾ ਜੀ ਦੁਪੱਟਾ। ਪ੍ਰਿੰਟ ਚੈੱਕ ਕਰ ਲਓ ਜੀ ਦੁਪੱਟੇ ਦਾ, ਡਿਫਰੈਂਟ ਜਿਹਾ ਦੁਪੱਟਾ ਇਹ। ਲਓ ਜੀ, ਪ੍ਰਾਈਸ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਫਿਰ ਵੀ ਤੁਹਾਨੂੰ ਕੋਈ ਡਾਊਟ ਹੈ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਇਹ ਆ ਗਿਆ ਜੀ ਨੈਕਸਟ ਫਰੋਜੀ ਕਲਰ। ਇਹ ਵੀ ਸਾਡੀਆਂ ਭੈਣਾਂ ਦੀ ਪਹਿਲੀ ਪਸੰਦ ਹੈ ਜੀ।
ਲਓ ਜੀ, ਨੈਕਸਟ ਆ ਗਿਆ ਜੀ ਨੇਵੀ ਬਲੂ ਜਿਹਾ ਕਲਰ। ਇਹ ਵੀ ਪ੍ਰਿੰਟ ਸੇਮ ਰਹੇਗਾ, ਸੇਮ ਪ੍ਰਿੰਟ ਨਹੀਂ, ਥੋੜਾ ਅਲੱਗ ਪ੍ਰਿੰਟ ਹੈ। ਪ੍ਰਿੰਟ ਬਹੁਤ ਪਿਆਰਾ ਜੀ ਇਹ ਵੀ। ਲਓ ਜੀ, ਫਟਾਫਟ ਆਪਣਾ ਆਰਡਰ ਦੇਈ ਜਾਇਓ। ਜਿਹੜੀਆਂ ਭੈਣਾਂ ਲੋਕਲ ਨੇ, ਕੋਈ ਦੂਰ ਦੀਆਂ ਨਹੀਂ, ਤੁਸੀਂ ਸਾਡੇ ਕੋਲ ਵਿਜ਼ਿਟ ਕਰਕੇ ਵੀ ਬਾਏ ਕਰ ਸਕਦੇ ਹੋ। ਸਾਰੇ ਪ੍ਰਿੰਟ ਜੋ ਨੇ ਬਹੁਤ ਹੀ ਡਿਫਰੈਂਟ ਔਰ ਸਾਰੇ ਅਲੱਗ-ਅਲੱਗ ਨੇ ਜੀ, ਬਹੁਤ ਹੀ ਜ਼ਿਆਦਾ ਡਿਫਰੈਂਟ ਪ੍ਰਿੰਟ ਨੇ, ਬਹੁਤ ਹੀ ਸੋਹਣੇ ਨੇ। ਦੇਖੋ, ਇਹ ਵੀ ਪ੍ਰਿੰਟ ਬਹੁਤ ਪਿਆਰਾ, ਇਹਦੇ ਨਾਲ ਪਲੇਨ ਬਾਟਮ ਹੈ। ਜਿਹੜੀ ਸੈਲਫ ਦੇ ਵਿੱਚ ਹੋਏਗੀ ਮੈਂ ਸੈਲਫ ਦੇ ਵਿੱਚ ਦੱਸਾਂਗੀ, ਜਿਹਦੇ ਨਾਲ ਪਲੇਨ ਹੈ ਉਹ ਮੈਂ ਪਲੇਨ ਦੱਸਾਂਗੀ, ਠੀਕ ਹੈ ਜੀ। ਲਓ ਜੀ, ਪ੍ਰਿੰਟ ਚੈੱਕ ਕਰ ਲਓ, ਬਹੁਤ ਸੋਹਣਾ ਪ੍ਰਿੰਟ ਹੈ, ਨੇਵੀ ਬਲੂ ਕਲਰ ਹੈ, ਬਹੁਤ ਸੋਹਣਾ ਕਲਰ ਹੈ ਜੀ। ਲਓ ਜੀ, ਦੁਪੱਟਾ ਵੀ ਇਹਦਾ ਤੁਹਾਨੂੰ ਮਿਲੇਗਾ ਜੀ ਬਹੁਤ ਪਿਆਰਾ, ਪ੍ਰੋਪਰ ਤੁਹਾਡੇ ਸਿਰ ਤੇ ਰਹਿਣ ਵਾਲਾ ਜੀ ਇਹ ਦੁਪੱਟਾ। ਕੋਈ ਭੈਣ ਮੇਰੇ ਕੋਲ ਸਟਿਚ ਕਰਵਾਉਣਾ ਚਾਹੁੰਦੀ ਹੈ, ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ ਤੇ ਪਲੀਜ਼ ਮੈਨੂੰ WhatsApp ਤੇ ਪਹਿਲਾਂ ਸਕਰੀਨਸ਼ਾਟ ਭੇਜਿਓ ਕੋਈ ਵੀ ਸੂਟ ਤੁਸੀਂ ਬਾਏ ਕਰਨਾ। ਲਓ ਜੀ, ਦੇਖੋ ਜੀ, ਕਿੰਨਾ ਸੋਹਣਾ ਪ੍ਰਿੰਟ ਹੈ, ਬਹੁਤ ਡਿਫਰੈਂਟ ਜਿਹਾ ਪ੍ਰਿੰਟ ਹੈ ਦੁਪੱਟੇ ਦਾ, ਬਹੁਤ ਸੋਹਣਾ ਲੱਗ ਰਿਹਾ ਦੁਪੱਟਾ, ਬਹੁਤ ਹੀ ਪਿਆਰਾ ਔਰ ਖੁੱਲਾ ਡੁੱਲਾ ਪ੍ਰੋਪਰ ਦੁਪੱਟਾ ਤੁਹਾਨੂੰ ਮਿਲੇਗਾ ਜੀ, ਸਿਰ ਤੇ ਟਿਕੇਗਾ ਦੁਪੱਟਾ ਤੁਹਾਡੇ। ਤੁਸੀਂ ਅਗਰ ਮੇਰੇ ਕੋਲ ਸੂਟ ਸਟਿਚ ਕਰਵਾ ਰਹੇ ਹੋ, ਤੁਸੀਂ ਦੁਪੱਟੇ ਦੀ ਫਿਨਿਸ਼ਿੰਗ ਕਰਵਾਉਣੀ ਹੈ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਅਗਰ ਤੁਸੀਂ ਵਿਦਆਊਟ ਸਟਿਚਿੰਗ ਬਾਏ ਕਰਨਾ ਹੈ, ਵਿਦਆਊਟ ਸਟਿਚਿੰਗ ਬਾਏ ਕਰ ਸਕਦੇ ਹੋ। ਲਓ ਜੀ, ਨੈਕਸਟ ਆ ਗਿਆ, ਬਹੁਤ ਸੋਹਣਾ ਕਲਰ ਹੈ ਜੀ, ਸਰਦਾਰੀ ਜਿਹੇ ਸੂਟ ਨੇ, ਆਫ ਵਾਈਟ ਕਲਰ ਆ ਗਿਆ ਜੀ, ਜਿਹਨੂੰ ਆਪਾਂ ਕਰੀਮ ਸ਼ੇਡ ਬੋਲ ਦਿੰਦੇ ਆ। ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹ। ਚੱਕੋ ਭੈਣੋ, ਫਟਾਫਟ ਆਰਡਰ ਕਰੀ ਜਾਇਓ ਆਪਣਾ। ਹੁਣ ਤੁਹਾਡੇ ਲਈ ਅਸੀਂ ਡੇਲੀ ਨਵੀਂ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ। ਤੁਹਾਨੂੰ ਬਹੁਤ ਵੇਟ ਕਰਨਾ ਪਿਆ ਕਿਉਂਕਿ ਅਸੀਂ ਕਾਫੀ ਬਿਜ਼ੀ ਚੱਲ ਰਹੇ ਸੀ। ਇਹ ਰਹੇਗੀ ਜੀ ਨਾਲ ਬਾਟਮ ਤੇ ਇਹ ਰਹੇਗੀ ਸ਼ਰਟ। ਡਾਰਕ ਸ਼ਰਟ ਹੈ, ਡਾਰਕ ਔਰ ਲਾਈਟ ਦਾ ਕੰਬੀਨੇਸ਼ਨ ਹੈ ਔਰ ਨਾਲ ਆਫ ਵਾਈਟ ਬਾਟਮ ਰਹੇਗੀ ਜੀ। ਫੈਬਰਿਕ ਰਹੇਗਾ ਜੀ ਪਿਓਰ ਮਸਲੀਨ। ਪ੍ਰਾਈਸ ਤੁਹਾਨੂੰ ਇਹਨਾਂ ਦੇ ਉੱਪਰ ਹੀ ਸ਼ੋ ਹੋ ਰਹੇ ਨੇ, ਫਿਰ ਵੀ ਤੁਹਾਨੂੰ ਕੋਈ ਡਾਊਟ ਹੈ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਲਓ ਜੀ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ ਜੀ, ਬਹੁਤ ਹੀ ਪਿਆਰਾ ਪ੍ਰਿੰਟਡ ਦੁਪੱਟਾ। ਫਟਾਫਟ ਆਪਣਾ ਆਰਡਰ ਦੇਈ ਜਾਓ। ਲਓ ਜੀ, ਦੇਖੋ ਕਿੰਨਾ ਸੋਹਣਾ ਦੁਪੱਟਾ। ਜਿਹੜੀ ਭੈਣ ਨੇ ਸੂਟ ਸਟਿਚ ਕਰਵਾਉਣਾ ਹੈ, ਪਲੀਜ਼ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਕਾਫੀ ਭੈਣਾਂ ਦੇ ਕਮੈਂਟ ਸੀ ਕਿ ਦੀਦੀ ਅਸੀਂ ਸੂਟ ਸਟਿਚ ਕਰਵਾਉਣਾ ਹੈ, ਲੇਕਿਨ ਅਸੀਂ ਆਪਣਾ ਮੈਜਰਮੈਂਟ ਕਿਵੇਂ ਦਈਏ? ਤੁਸੀਂ ਮੈਨੂੰ WhatsApp ਤੇ ਆਪਣਾ ਮੈਜਰਮੈਂਟ ਲਿਖ ਕੇ ਆਪਣਾ ਸੈਂਡ ਕਰ ਸਕਦੇ ਹੋ। ਤੁਸੀਂ ਆਪਣੀ ਲੈਂਥ, ਜੋ ਵੀ ਤੁਹਾਡੇ ਕੋਲ ਸੂਟ ਹੈ, ਉਹਦੀ ਤੁਸੀਂ ਲੈਂਥ ਦੇਖ ਕੇ ਉਹਦਾ ਪ੍ਰੋਪਰ, ਅਗਰ ਤੁਹਾਡੇ ਕੋਲ ਕੋਈ ਟੇਲਰ ਜਾਂ ਤੁਸੀਂ ਜਿੱਥੋਂ ਸਟਿਚ ਕਰਵਾਉਂਦੇ ਹੋ, ਉਹਨਾਂ ਕੋਲ ਮੈਜਰਮੈਂਟ ਲੈ ਕੇ ਸਾਨੂੰ ਤੁਸੀਂ ਭੇਜ ਸਕਦੇ ਹੋ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਕਲਰ ਹੈ। ਇਹਨਾਂ ਦੇ ਪ੍ਰਾਈਸ ਤੁਹਾਨੂੰ ਉੱਪਰ ਹੀ ਸ਼ੋ ਹੋ ਰਹੇ ਨੇ, ਫਿਰ ਵੀ ਤੁਹਾਨੂੰ ਕੋਈ ਡਾਊਟ ਹੈ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਕਿਵੇਂ ਦੀ ਲੱਗੀ ਜੀ ਅੱਜ ਦੀ ਸਾਡੀ ਕਲੈਕਸ਼ਨ? ਮਿਲਦੇ ਹਾਂ ਜੀ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।